ਸਭ ਤੋਂ ਪਹਿਲਾਂ ਜੀ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਸਿੰਮੀ ਸਪੋਰਟਸ ਐਂਡ ਫਿਟਨੈਸ ਕਲੱਬ ਦੇ ਵੱਲੋਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲੀ ਗੱਲ ਹੈ, ਸਾਨੂੰ ਰੱਬ ਦੀ ਬਖਸ਼ੀਸ਼ ਹੋਈ ਹੈ। ਇਹ ਬਹੁਤ ਘੱਟ ਲੋਕ ਐਸੇ ਨੇ ਜਿਨ੍ਹਾਂ ਨੂੰ ਆ ਬਖਸ਼ੀਸ਼ ਹੁੰਦੀ ਹੈ ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਵੀ ਰੱਬ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਸਾਰੇ ਸ਼ਹਿਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਪੂਜਾ ਗੋਇਲ ਦੀਦੀ ਤੇ ਸਿੰਮੀ ਦੱਤਾ ਦੀਦੀ ਦੁਆਰਾ ਜਿਹੜਾ ਇਹ ਲੰਗਰ ਲਗਾਇਆ ਜਾ ਰਿਹਾ ਸ਼ਹੀਦਾਂ ਨੂੰ ਸਮਰਪਿਤ, ਇਹ ਬਹੁਤ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਜੀ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਸਿੰਮੀ ਸਪੋਰਟਸ ਐਂਡ ਫਿਟਨੈਸ ਕਲੱਬ ਦੇ ਵੱਲੋਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਡਾ ਕਲੱਬ ਹਰ ਸਾਲ ਦੀ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਗੁਰੂ ਦਾ ਲੰਗਰ ਲਗਾਉਂਦਾ ਆ ਰਿਹਾ ਹੈ, ਉਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਇਹ ਲੰਗਰ ਸਮਰਾਲਾ ਰੋਡ ਤੇ ਸ਼ਿਵ ਸ਼ਕਤੀ ਡਿਪਾਰਟਮੈਂਟਲ ਸਟੋਰ ਦੇ ਅੱਗੇ ਲਗਾਇਆ ਹੈ, ਜਿਹਦੇ ਵਿੱਚ ਅਸੀਂ ਅਮ, ਪ੍ਰਸ਼ਾਦੇ ਤੋਂ ਇਲਾਵਾ, ਕਿਉਂਕਿ ਜਿਵੇਂ ਸਿੰਮੀ ਸਪੋਰਟਸ ਕਲੱਬ ਹਮੇਸ਼ਾ ਤੋਂ ਹੀ ਲੜਕੀਆਂ ਨੂੰ ਪ੍ਰਮੋਟ ਕਰਦਾ ਆਂਦਾ ਹੈ, ਤਾਂ ਅਸੀਂ ਸਿਲਾਈ ਮਸ਼ੀਨਾਂ, ਸਾਈਕਲਸ ਔਰ ਅ, ਗਰੀਬਾਂ ਨੂੰ ਜ਼ਰੂਰਤ ਦਾ ਰਾਸ਼ਨ ਦਾ ਸਮਾਨ, ਆਟੇ ਦੀ ਥੈਲੀਆਂ, ਜਿਹੜੇ ਲੋਕ ਠੰਡ ਵਿੱਚ ਪੈਰਾਂ ਤੋਂ ਨੰਗੇ ਨੇ ਔਰ ਉਹਨਾਂ ਕੋਲ ਪਾਉਣ ਲਈ ਕੁਝ ਨਹੀਂ ਹੈ, ਅਸੀਂ ਉਹਨਾਂ ਨੂੰ ਜੁੱਤੇ, ਜਰਾਬਾਂ, ਇਹ ਸਾਰਾ ਸਮਾਨ ਅਸੀਂ ਵੰਡ ਰਹੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਸੁਮੱਤ ਬਖਸ਼ੇ ਤੇ ਅਸੀਂ ਹਮੇਸ਼ਾ ਐਵੇਂ ਦੇ ਕਾਰਜ ਕਰਦੇ ਰਹੀਏ। ਤੇ ਸੋ ਇਸ ਤੋਂ ਇਲਾਵਾ ਅਸੀਂ ਸਾਰੇ ਮਾਤਾ-ਪਿਤਾ ਨੂੰ ਇੱਕ ਹੱਥ ਜੋੜ ਕੇ ਇਹ ਬੇਨਤੀ ਵੀ ਕਰਾਂਗੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹਨਾਂ ਨੂੰ ਯਾਦ ਰੱਖਦੇ ਹੋਏ ਆਪਣੇ ਬੱਚਿਆਂ ਨੂੰ ਜ਼ਰੂਰ ਉਹਨਾਂ ਦੀ ਜੀਵਨੀ ਦੇ ਬਾਰੇ ਦੱਸਣ ਕਿ ਕਿਵੇਂ ਉਹਨਾਂ ਨੇ ਧਰਮ ਦੀ ਰੱਖਿਆ ਲਈ ਆਪਣੀ ਉਮਰ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਆਪ ਨੂੰ ਜਿੰਦਾ ਦੀਵਾਰਾਂ ਚਿਣਵਾਇਆ, ਆਪਣਾ ਬਲੀਦਾਨ ਦਿੱਤਾ।
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੰਮੀ ਸਪੋਰਟਸ ਅਤੇ ਫਿਟਨੈਸ ਕਲੱਬ ਨੇ ਸਭ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ। ਇਹਦੇ ਵਿੱਚ ਇਸ ਵਾਰ ਅਸੀਂ ਸਿਲਾਈ ਮਸ਼ੀਨਾਂ ਤੇ ਸਾਈਕਲ ਵੀ ਵੰਡੇ ਆ, ਰਾਸ਼ਨ ਦੀਆਂ ਕਿੱਟਾਂ ਨੇ, ਗਰਮ ਕੱਪੜੇ ਨੇ, ਕੰਬਲ ਹੈ, ਬੂਟ ਜਰਾਬਾਂ ਨੇ ਤੇ ਲੰਗਰ ਦੀ ਸੇਵਾ, ਬ੍ਰੈਡ ਪਕੌੜੇ ਵਗੈਰਾ ਸਾਰੇ। ਇਹ ਸਾਰਾ ਉਪਰਾਲਾ ਅਸੀਂ ਤਾਂ ਹੀ ਕਰ ਪਾਏ ਆ ਜਦੋਂ ਸਾਰਿਆਂ ਦਾ ਸਾਥ ਹੋਇਆ। ਤੇ ਸਭ ਤੋਂ ਪਹਿਲੀ ਗੱਲ ਹੈ, ਸਾਨੂੰ ਰੱਬ ਦੀ ਬਖਸ਼ੀਸ਼ ਹੋਈ ਹੈ। ਇਹ ਬਹੁਤ ਘੱਟ ਲੋਕ ਐਸੇ ਨੇ ਜਿਨ੍ਹਾਂ ਨੂੰ ਆ ਬਖਸ਼ੀਸ਼ ਹੁੰਦੀ ਹੈ ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਵੀ ਰੱਬ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਤੇ ਲੰਗਰ ਲਾਇਆ ਤੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਤੁਹਾਡਾ?
ਹਾਂਜੀ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਪੂਜਾ ਗੋਇਲ ਦੀਦੀ ਤੇ ਸਿੰਮੀ ਦੱਤਾ ਦੀਦੀ ਦੁਆਰਾ ਜਿਹੜਾ ਇਹ ਲੰਗਰ ਲਗਾਇਆ ਜਾ ਰਿਹਾ ਸ਼ਹੀਦਾਂ ਨੂੰ ਸਮਰਪਿਤ, ਇਹ ਬਹੁਤ ਬੜਾ ਐਫਰਟ ਹੈ ਜੀ। ਇਹ ਬਹੁਤ ਜ਼ਿਆਦਾ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਹੈ। ਗਰੀਬਾਂ ਨੂੰ ਰਾਸ਼ਨ ਸਮੱਗਰੀ, ਦੂਸਰਾ ਪੱਕਿਆ ਹੋਇਆ ਲੰਗਰ, ਕੰਬਲ ਵਗੈਰਾ ਜਿਹੜਾ ਇਹ ਸਮੱਗਰੀ ਦੇ ਰਹੇ ਆ ਇੱਥੇ, ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ ਜੀ ਸਮਾਜ ਲਈ। ਇਹ ਹਮੇਸ਼ਾ ਹੀ ਐਸੇ ਕੰਮ ਕਰਦੇ ਰਹਿੰਦੇ ਆ ਤੇ ਸ਼ਹਿਰ ਵਾਸੀਆਂ ਦੇ ਵੀ ਸਹਿਯੋਗ ਨਾਲ ਇਹੋ ਜਿਹੇ ਕੰਮ ਹੁੰਦੇ ਆ, ਤਾਂ ਹੀ ਇਹ ਦੋਨੋਂ ਭੈਣਾਂ ਅੱਗੇ ਵੱਧ ਚੜ ਕੇ ਕੰਮ ਕਰ ਰਹੀਆਂ। ਤੇ ਮੈਂ ਤਾਂ ਇਹੀ ਪ੍ਰਮਾਤਮਾ ਅੱਗੇ ਦੁਆ ਕਰੂੰਗੀ ਜੀ, ਇਹ ਐਵੇਂ ਹੀ ਕੰਮ ਕਰਦੀਆਂ ਰਹਿਣ ਤੇ ਅਸੀਂ ਇਹਨਾਂ ਦੇ ਨਾਲ ਉਰੇ ਹੀ ਐ ਸਹਿਯੋਗ ਦਿੰਦੇ ਆਂਦੇ ਰਹਿਣ ਜੀ।
ਜੋ ਆ ਬੱਚੀਆਂ ਸਿੰਮੀ ਬੱਤਾ ਔਰ ਪੂਜਾ ਗੋਇਲ, ਇਹ ਪਹਿਲਾਂ ਹੀ ਬਹੁਤ ਸਮਾਜਿਕ ਕੰਮ ਕਰਦੇ ਆ। ਬਹੁਤ ਲੋਕਾਂ ਦੇ ਵਿੱਚ ਇਹਨਾਂ ਦਾ ਚਾਹੇ ਕਿਸੇ ਤਰ੍ਹਾਂ ਦਾ ਵੀ ਸਮਾਜਿਕ ਕੰਮ ਹੋਵੇ, ਚਾਹੇ ਸਪੋਰਟਸ ਦੇ ਪ੍ਰਤੀ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਸੇਵਾ ਦੇ ਪ੍ਰਤੀ ਹੋਵੇ। ਅੱਜ ਇਹਨਾਂ ਨੇ ਜਿਹੜਾ ਲੰਗਰ ਲਾਇਆ ਹੈ ਔਰ ਚਾਰ ਸਾਹਿਬਜ਼ਾਦਿਆਂ ਦੀ ਜੋ ਉਹਨਾਂ ਦੀ ਸ਼ਹਾਦਤਾਂ ਤੇ ਉਹਨਾਂ ਨੂੰ ਸਮਰਪਿਤ ਇਹ ਲੰਗਰ ਲਾਇਆ। ਔਰ ਮੈਂ ਦੇਖ ਰਿਹਾ ਕਿ ਇਹਨਾਂ ਨੇ ਜਿੱਥੇ ਖਾਣ ਪੀਣ ਦਾ ਜੋ ਇੱਥੇ ਲੰਗਰ ਲ- ਚੱਲ ਰਿਹਾ, ਉਸ ਤੋਂ ਇਲਾਵਾ ਸਿਲਾਈ ਮਸ਼ੀਨ, ਸਾਈਕਲ, ਹੋਰ ਕਈ ਕੰਬਲ, ਜੁਰਾਬਾਂ ਔਰ ਸਵੈਟਰ ਬੱਚਿਆਂ ਨੂੰ ਜਿਹੜੇ ਨੀਡੀ ਹੈ, ਉਹਨਾਂ ਵਾਸਤੇ ਇਹਨਾਂ ਨੇ ਲਾਇਆ। ਮੈਂ ਤੇ ਸਮਝਦਾ ਕਿ ਇਹ ਬੜੀ ਵੱਡੀ ਇਹਨਾਂ ਦੀ ਦੇਣ ਹੈ। ਆਪਾਂ ਸਮਾਜ ਦੇ ਲੋਕ ਇਕੱਠੇ ਹੋ ਕੇ ਇਹਨਾਂ ਦੇ ਨਾਲ ਆਪਾਂ ਜੁੜੀਏ ਤਾਂ ਜੋ ਆ ਹੋਰ ਵੀ ਅੱਗੇ ਵੱਧ ਚੜ ਕੇ ਇਸ ਤਰ੍ਹਾਂ ਦੇ ਸਮਾਜਿਕ ਕੰਮ ਔਰ ਧਰਮ ਦੇ ਕੰਮ ਕਰਦੇ ਰਹਿਣ। ਔਰ ਇੱਥੇ ਜੋ ਮੈਂ ਇਹਨਾਂ ਨੇ ਅੱਜ ਲੰਗਰ ਲਾਇਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ। ਅਖੀਰ ਵਿੱਚ ਮੈਂ ਕਹਿੰਦਾ ਕਿ ਅੱਜ ਨਵੇਂ ਸਾਲ ਦੇ ਮੌਕੇ ਤੇ ਪੂਰੇ ਖੰਨਾ ਸ਼ਹਿਰ ਨਿਵਾਸੀਆਂ ਨੂੰ ਸ਼ੁਭ ਕਾਮਨਾਵਾਂ ਨਵੇਂ ਸਾਲ ਦੀਆਂ, ਮੰਗਲ ਕਾਮਨਾਵਾਂ। ਠਾਕੁਰ ਜੀ ਕਿਰਪਾ ਕਰਨ ਸਭ ਤੇ, ਸਭ ਦੇ ਪਰਿਵਾਰ ਖੁਸ਼ੀਆਂ ਭਰਿਆ ਮਾਹੌਲ ਰਹੇ, ਹਮੇਸ਼ਾ ਖੁਸ਼ੀਆਂ ਭਰਿਆ ਮਾਹੌਲ ਰਹੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ- ਸਾਰੇ ਸ਼ਹਿਰ ਨੂੰ ਆਪਣੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ। ਜਿਹੜਾ ਇਹਨਾਂ ਨੇ ਅੱਜ ਇਹ ਮਿਹਨਤ ਕੀਤੀ ਆ ਵੀ ਲੰਗਰ ਲਗਾਉਣ ਦੀ ਐਫਰਟ ਕੀਤੇ ਹੈ, ਸ਼ਹੀਦਾਂ ਨੂੰ ਸਮਰਪਿਤ ਕੀਤਾ ਹੈ, ਉਹਨਾਂ ਦੀ ਯਾਦ ਦੇ ਵਿੱਚ ਇਹ ਲੰਗਰ ਲਗਾ ਰਹੇ ਨੇ। ਇਹਨਾਂ ਦਾ ਬਹੁਤ ਵਧੀਆ ਯੋਗਦਾਨ ਆ। ਇਹਦੇ ਨਾਲ ਨਾਲ ਰਾਸ਼ਨ ਵਗੈਰਾ ਤੇ ਅੱਗੇ ਦਿੰਦੇ ਹੀ ਦਿੰਦੇ ਨੇ। ਇਸ ਵਾਰ ਇਹਨਾਂ ਨੇ ਮੈਨੂੰ ਦੱਸਿਆ ਅਹ ਪੂਜਾ ਜੀ ਨੇ ਵੀ ਅਸੀਂ ਇਸ ਵਾਰ ਸਾਈਕਲ ਦੀ ਅਹ ਸ਼ੁਰੂ ਕੀਤਾ, ਜਿਹੜੇ ਨੀਡੀ ਬੱਚੇ ਨੇ, ਸਪੈਸ਼ਲੀ ਜਿਹੜੇ ਗਰਲਜ਼ ਨੇ ਵੀ ਜਿਹੜੀਆਂ ਦੂਰ ਤੋਂ ਆਉਂਦੀਆਂ ਨੇ, ਉਹਨਾਂ ਨੂੰ ਸਾਈਕਲ ਵਗੈਰਾ ਆਪਣੇ ਵੱਲੋਂ ਦੇ ਰਹੀਆਂ ਨੇ ਸ- ਤੇ ਸਿਲਾਈ ਮਸ਼ੀਨਾਂ ਵਗੈਰਾ ਵੀ ਦੇ ਰਹੀਆਂ। ਵੈਸੇ ਤਾਂ ਇਸੇ ਹੀ ਤਾਂ ਇਹੀ ਕਹਿੰਦੇ ਆ ਵੀ ਇਸ ਤਰ੍ਹਾਂ ਹੀ ਇਹ ਦਿਨ ਵੱਧ ਚੜ ਕੇ ਤਰੱਕੀ ਕਰਨ ਜਾਂ ਜਿਵੇਂ ਵੀ ਇਸ ਵੈਸੇ ਲੰਗਰ ਦੇ ਨਾਲ ਨਾਲ ਸਾਰਾ ਸਾਲ ਇਹ ਕੋਈ ਸਪੋਰਟਸ ਦੇ ਵਿੱਚ ਜਾਂ ਕਿਸੇ ਡੋਨੇਸ਼ਨ ਦੇ ਵਿੱਚ ਨੀਡੀ ਦੀ ਹੈਲਪ ਵੀ ਕਰਦੇ ਰਹਿੰਦੀਆਂ ਨੇ। ਤੇ ਮੈਂ ਆਪਣੇ ਵੱਲੋਂ ਤੇ ਇਹੀ ਕਹਿੰਦਾ ਵੀ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਇਹ, ਜਾਂ ਜਿਵੇਂ ਵੀ ਇਹ ਮਿਹਨਤ ਕਰਦੇ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਮੈਂ ਬਹੁਤ ਇਹਨਾਂ ਦੀ ਮਿਹਨਤ ਕਰਕੇ ਇਹਨਾਂ ਨੂੰ ਬਹੁਤ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ, ਕਹਿੰਦੇ ਕੋਈ ਲੋੜ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਦੇਵਾਂਗੇ, ਤੁਸੀਂ ਬਸ ਆ ਜਿਓ ਆਪਣੇ ਟਾਈਮ ਤੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you ਮੇਰੀ ਭੈਣ ਨੂੰ।